ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਗ੍ਰਿਫ ਮਹਿਕਮੇ ਦੇ ਮੁਲਾਜ਼ਮਾਂ ਵੱਲੋਂ ਚਾਹ ਅਤੇ ਪਕੌੜਿਆਂ ਦਾ ਲੰਗਰ ਲਗਾਇਆ ਗਿਆ। ਇਹ ਸੇਵਾ ਲਗਾਤਾਰ ਕਈ ਸਾਲਾਂ ਤੋਂ ਕੀਤੀ ਜਾ ਰਹੀ ਹੈ, ਜਿਸ 'ਚੋਂ ਮਹਿਕਮੇ ਦੇ ਕਾਮਿਆਂ ਵੱਲੋਂ ਭਗਤੀ ਭਾਵਨਾ ਤੇ ਸੇਵਾ ਸਮਰਪਣ ਦੀ ਉਦਾਹਰਨ ਪੇਸ਼ ਕੀਤੀ ਗਈ। ਲੰਗਰ ਦੀ ਸੇਵਾ ਵਿੱਚ ਸ਼ਾਮਲ ਗ੍ਰਿਫ ਮਹਿਕਮੇ ਦੇ ਮੁਲਾਜ਼ਮਾਂ ਨੇ ਦੱਸਿਆ ਕਿ ਉਹਨਾਂ ਲਈ ਇਹ ਇੱਕ ਵੱਡੀ ਸੇਵਾ ਤੇ ਭਾਗ ਵਾਲੀ ਗੱਲ ਹੈ ਕਿ ਉਹਨਾਂ ਨੂੰ ਸੰਗਤ ਦੀ ਸੇਵਾ ਕਰਨ ਦਾ ਮੌਕਾ ਮਿਲ ਰਿਹਾ ਹੈ। ਉਹਨਾਂ ਕਿਹਾ, ਅਸੀਂ ਹਰ ਸਾਲ ਇਹ ਲੰਗਰ ਲਗਾਉਂਦੇ ਹਾਂ। ਇਹ Baba ਜੀ ਦੀ ਬੇਅੰਤ ਕਿਰਪਾ ਹੈ। ਸੰਗਤ ਦੀ ਸੇਵਾ ਕਰਨਾ ਸਾਡੇ ਲਈ ਸੁਭਾਗਾ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਇਸ ਮਹਿਕਮੇ ਵੱਲੋਂ ਪੀਰ ਬਾਬਾ ਸੋਹਣੇ ਸ਼ਾਹ ਜੀ ਸਰਹੱਦ ਤੇ ਲੱਗਦੇ ਕਈ ਸਾਲਾਂ ਤੋਂ ਮੇਲੇ ਵਿੱਚ ਚਾਹ ਅਤੇ ਪਕੌੜਿਆਂ ਦੀ ਸੇਵਾ ਲਗਾਤਾਰ ਕੀਤੀ ਜਾਂਦੀ ਹੈ। ਕੀ ਨਾਂ ਵੀਰ ਜੀ ਤੁਹਾਡਾ?
ਮੇਰਾ ਨਾਮ ਰਾਜ ਸਿੰਘ ਹੈ ਜੀ।
ਤੇ ਅੱਜ ਜਿਹੜਾ ਲੰਗਰ ਤੁਹਾਡੇ ਵੱਲੋਂ ਲਾਇਆ ਗਿਆ ਹੈ ਤੇ ਕਿਸ ਸਬੰਧ ਦੇ ਵਿੱਚ ਲਾਇਆ ਗਿਆ?
ਇਹ ਜੀ ਸਾਡੇ ਜਿੰਨਾ ਗ੍ਰਿਫ ਡਿਪਾਰਟਮੈਂਟ ਆ, ਜਿੰਨੇ ਵੀ ਸਾਡਾ OIC ਸਾਹਿਬ ਖੇਮ ਕਰਨੇ ਆ, ਸਾਡਾ ਜੇਈ ਸਾਹਿਬ ਖੇਮ ਕਰਨ ਦੇ ਜੀ, ਸਾਰਿਆਂ ਦੀ ਤਰਫੋਂ ਆ, ਸਾਡੀ ਲੇਬਰ ਆ ਜੀ, ਉਹਨਾਂ ਦੀ ਤਰਫੋਂ ਲਗਾਇਆ ਗਿਆ ਜੀ ਲੰਗਰ, ਸਾਰੀ ਸੰਗਤ ਵੱਲੋਂ ਲਗਾਇਆ ਗਿਆ।
ਤੇ ਕਿਸ ਸਬੰਧ ਦੇ ਵਿੱਚ ਲਾਇਆ ਗਿਆ?
ਇਹ ਜੀ ਵੈਸੇ ਖੁਸ਼ੀ ਨਾਲ ਲਾਇਆ ਜੀ ਅਸੀਂ, ਬਾਬੇ ਸੋਹਣੇ ਸ਼ਾਹ ਜੀ ਦਾ ਮੇਲਾ ਜੀ, ਉਹਦੀ ਖੁਸ਼ੀ ਦੇ ਵਿੱਚ ਲਾਇਆ ਜੀ। ਹਰ ਸਾਲ ਹੀ ਲਾਉਣੇ ਆ ਜੀ ਅਸੀਂ ਲੰਗਰ ਇੱਥੇ। ਸਾਰੀ ਸੰਗਤ ਸਾਡੀ, ਜੋ ਵੀ ਸਾਡੇ ਦੂਸਰੇ ਮੇਟ ਆ ਸੈਕਟਰਾਂ ਦੇ, ਉਹ ਵੀ ਸੇਵਾ ਦਿੰਦੇ ਆ ਜੀ ਸਾਰਿਆਂ ਨਾਲ।
ਤੇ ਪੂਰੀ ਟੀਮ ਵੱਲੋਂ ਹੀ ਲਾਇਆ ਗਿਆ?
ਹਾਂਜੀ ਹਾਂਜੀ, ਸਾਰਾ ਜੀ।